ਲੋਕ ਦੀਵਾਲੀ ਮਨਾ ਹਟੇ, ਆਪਾਂ ਹੁਣ ਸ਼ੁਰੂ ਕਰਦੇ।
ਦੀਵਾਲੀ ਹੈਗੀ ਅੱਜ।
ਲੋਕਾਂ ਨੇ ਹੁਣ ਕਿਸੇ ਭਰਾ ਨੇ ਮੈਨੂੰ ਕਮੈਂਟ ਕੀਤਾ ਸੀ ਬਾਈ, ਕਹਿੰਦਾ 21 ਨੂੰ ਦੀਵਾਲੀ, ਮੈਂ ਕਿਹਾ 21 ਨੂੰ ਵੀ ਇੱਕ ਪਟਾਕਾ ਚਲਾ ਹੀ ਦਿੰਨੇ, ਬੱਠਲ ਉਡਾ ਕੇ ਵੇਖਦੇ ਕਿੰਨਾ ਕੁ ਉੱਚਾ ਜਾਂਦਾ।
ਠੀਕ ਹੈ, ਇੱਥੇ ਰੱਖ, ਠੀਕ ਹੈ, ਇੱਥੇ ਜਦੋਂ ਅੱਗ ਲਾਈ, ਠੀਕ ਹੈ, ਜਦੋਂ ਇਹਨੇ ਰੱਖਿਆ ਨਾ, ਲਾਈ ਅੱਗ ਨਾਲ ਦੇ ਉੱਤੇ ਸੁੱਟ ਕੇ ਭੱਜ ਜਾਣਾ। ਐਂ ਆ।
ਇਹ ਬੱਠਲ ਤਾਂ ਨਹੀਂ ਉੱਡਦਾ ਯਾਰ, ਏਡਾ ਭਾਰਾ।
ਨਹੀਂ ਉੱਡ ਜੂਗਾ।
ਪਰ ਪਟਾਕਾ ਜਿਸ ਹਿਸਾਬ ਨਾਲ ਇੰਨਾ ਤਕੜਾ ਨਾ ਬਾਈ, ਬੱਠਲ ਉੱਡ ਵੀ ਸਕਦਾ ਹਨਾ।
ਦੇਖੀਏ ਤਾਂ ਸਹੀ ਕਰਕੇ ਆਪਾਂ ਐਕਸਪੈਰੀਮੈਂਟ।
ਇਹ ਅੱਗ ਜਿਹੀ ਵੀ ਲਾ ਆਇਆ, ਹੁਣ ਪਤਾ ਹੈ ਨਹੀਂ ਕਿ ਵੀ ਕੰਮ ਉਹ ਕੋਲੇ ਜਾਏ ਬਾਅਦ ਕਿਤੇ ਚੱਲ ਜੇ।
ਨਹੀਂ ਚੱਲਦਾ।
ਪਾਸੇ ਪਿੱਛੇ ਹੋ ਜੀ।
ਮੈਂ ਤਾਂ ਪਿੱਛੇ ਹੀ ਆ, ਤੁਸੀਂ ਬਾਹਲਾ ਡਰੀ ਜਾਂਦੇ ਯਾਰ। ਚੱਲਣ ਦੇ ਸਰੀ ਯਾਰ।
ਛੱਡ ਦੇ, ਛੱਡ ਦੇ, ਚੱਲ।
ਤੇਰਾ ਭਲਾ।
ਓਏ ਭਰਾ ਤਾਂ ਸਿਰ ਪਾੜ ਦੇ ਓਏ। ਭਰਾ ਬੱਠਲ ਬੜਾ ਘੈਂਟ ਉੱਡਿਆ ਸੀਗਾ, ਕਹਿਣਾ ਪਊਗਾ ਯਾਰ, ਸਿਰਾ ਲੱਗ ਗਿਆ ਸੀਨ। ਲੈ। ਕਿੰਨੀ?
ਆ ਚਿੱਪ ਚੁੱਪ ਵੀ ਕੱਢ ਤੇ ਸਾਰੇ ਲੈ ਗਏ, ਲੈ, ਗੋਹਾ ਵੀ ਸਾਫ਼ ਕਰਤਾ।
ਮੰਮੀ ਕਹਿੰਦੀ ਚਿੱਪ ਚੁੱਪ ਸਾਰੇ ਨਿਕਲ ਗਏ ਬੱਠਲ ਦੇ।
ਗੋਹਾ ਸਾਫ਼ ਹੋ ਗਿਆ।
ਹੋਰ ਕੀ ਆ। ਤੇ ਕਿਵੇਂ ਰਹੀ ਤੁਹਾਡੀ ਦੀਵਾਲੀ, ਉਹ ਵੀ ਯਾਰ ਜਰੂਰ ਦੱਸਿਓ। ਤੇ ਧੁੰਦ ਜਿਹੀ ਹੋ ਗਈ ਇੱਧਰ ਦੇਖੋ ਆਸੇ ਪਾਸੇ, ਸਿਆਲ ਜਿਹੇ ਆ ਗਏ ਮਨਦੀਪ, ਹੈ ਨਾ?
ਹਾਂਜੀ, ਤਰੇਲ ਪੈਣ ਲੱਗ ਗਈ ਹੁਣ।
ਕੀ ਪੈਣ ਲੱਗੀ?
ਤਰੇਲ।
ਤੂੰ ਤਰੇਲ ਕਹਿੰਨੀ ਹੈ? ਤਰੇਲ ਨਹੀਂ, ਤੇਲ ਨਹੀਂ ਹੁੰਦੀ ਗੀ।
ਤੇਲ ਹੁੰਦੀ।
ਹਾਂ।
ਤਰੇਲ।
ਦੇਖੋ ਠੰਡ ਜਿਹੀ ਹੋ ਗਈ ਬਾਹਲੀ।
ਦੱਸੋ, ਤੇਲ ਹੁੰਦੀ ਹੈ ਕਿ ਤਰੇਲ ਹੁੰਦੀ?
ਸ਼ਾਇਦ ਤਰੇਲ ਹੀ ਹੁੰਦੀ ਹੈ ਮੇਰੇ ਹਿਸਾਬ ਨਾਲ। ਹੋਰ ਵਾਹਵਾ ਤੁਸੀਂ ਕਮੈਂਟ ਕਰਦੇ ਰਹਿੰਦੇ ਆ, ਮਤਲਬ ਬਹੁਤ ਸਾਰੇ ਸਵਾਲ ਵੀ ਪੁੱਛਦੇ ਰਹਿੰਦੇ ਆ। ਕਾਫੀ ਸਵਾਲਾਂ ਦੇ ਤਾਂ ਬਈ ਅਸੀਂ ਜਵਾਬ ਦੇ ਹੀ ਦਿੱਤੇ ਆ ਕਿ ਆਪਾਂ ਹੈਗੇ ਆ ਰਾਜਸਥਾਨ, ਸ਼੍ਰੀ ਗੰਗਾਨਗਰ ਜ਼ਿਲ੍ਹੇ ਦੇ ਵਿੱਚ ਅਨੂਪਗੜ੍ਹ ਜਿਹੜੀ ਮਾਰਕੀਟ ਆ, ਛੋਟੀ ਜਿਹੀ ਸਿਟੀ ਹੈ, ਯਾਨੀ ਆਪਾਂ ਉੱਥੇ ਰਹਿੰਦੇ ਆ। ਉਹ ਮਤਲਬ ਸਿਟੀ ਤੋਂ ਇੱਕ ਦੋ ਪੀਜਮ ਪਿੰਡ ਹੋਣਾ ਸਾਡਾ, ਐਵੇਂ ਆ ਢਾਣੀ ਹੈਗੀ ਆ, ਸਾਨੂੰ ਦੋ ਪਿੰਡ ਲੱਗਦੇ, ਇੱਕ ਤਿੰਨ ਪੀਜਮ, ਇੱਕ ਦੋ ਪੀਜਮ। ਬਾਕੀ ਮਨਦੀਪ ਦਾ ਤੁਹਾਨੂੰ ਪਤਾ ਹੀ ਹੈ, ਮਨਦੀਪ ਹੈਗੀ ਹੈ ਪੰਜਾਬ ਦੀ, ਠੀਕ ਹੈ।
ਮਲੋਟ ਸ਼ਹਿਰ ਦਾਨੇ ਵਾਲਾ।
ਹੋਰ ਕਈ ਇੰਨੇ ਵੀ ਐਵੇਂ ਵੀ ਕਮੈਂਟ ਕਰਦੇ, ਕਹਿੰਦੇ ਇੰਨੀ ਦੂਰ ਵਿਆਹ ਕਿਵੇਂ ਕਰਾਇਆ। ਯਾਰ ਇਹ ਸੰਜੋਗ ਦੀ ਗੱਲ ਹੁੰਦੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਨਾ, ਇੱਕ ਸੰਜੋਗ ਹੀ ਹੁੰਦਾ।
ਬੜੀ ਵਧੀਆ ਲੱਗਿਆ ਕਰੂਗੀ ਸਿਆਲ ਚ।
ਹਾਂ, ਹੁਣ ਵਧੀਆ ਇੱਧਰ ਨਾ ਬਾਈ ਸਰ੍ਹੋਂ ਸਰ੍ਹੋਂ ਹੋ ਜਾਂਦੀਆਂ ਨੇ ਜਦੋਂ ਆਪਣੀ ਹਰਿਆਲੀ ਹਰਿਆਲੀ ਹੋ ਜਾਂਦੀ ਹੈ ਚਾਰੇ ਬੰਨੇ। ਆਹ ਦੇਖੋ, ਇੱਧਰ ਆਪਣਾ ਤਿੰਨ ਪੀਜਮ ਪਿੰਡ ਆ ਜਾਂਦਾ ਉਹ ਸਾਹਮਣੇ ਮਨਦੀਪ। ਆਹ ਦੇਖ ਲੈ, ਇੱਧਰੋਂ ਆਪਣਾ ਪਿੰਡ ਤੈਨੂੰ ਤਾਂ ਪਤਾ ਹੀ ਹੈ ਨਾ।
ਹਾਂਜੀ, ਇੱਧਰ ਦੋ।
ਉਹ ਦੋ ਪੀਜਮ ਆ ਗਿਆ। ਠੀਕ ਹੈ, ਮਨਦੀਪ ਨੂੰ ਆਸੇ ਪਾਸੇ ਪਿੰਡਾਂ 'ਚ ਜ਼ਿਆਦਾ ਪਤਾ ਨਹੀਂ ਹੈ ਕਿਉਂਕਿ ਜ਼ਿਆਦਾ ਘੁੰਮਣ ਗਏ ਹੀ ਨਹੀਂ।
ਦੋ ਹੀ ਪਿੰਡਾਂ ਦਾ ਪਤਾ, ਤਿੰਨ ਪੀਜਮ, ਦੋ।
ਮੰਮੀ ਚੱਲੇ ਆ ਹੁਣ ਪਰੀ ਦੀਦੀ ਹੋਣਾਂ ਕੋਲੇ ਬੈਗ ਬੂਗ ਲੈ ਕੇ। ਠੀਕ ਆ ਅੰਮੀ?
ਕਿਵੇਂ ਆ?
ਅੰਮੀ, ਇਹਨੂੰ ਐ ਹੁਣ ਮੰਮੀ ਜਾਂਦੀ ਐ, ਪੰਗੇ ਲੈਣਗੇ, ਡਰਾਉਣਗੇ। ਨਹੀਂ ਕਿਆ। ਡੈਡੀ ਨੂੰ ਪਹਿਲਾਂ ਹੀ ਬਿਠਾ ਰੱਖਿਆ ਮੋਟਰਸਾਈਕਲ ਤੇ। ਡੈਡੀ ਕਹਿੰਦਾ ਮੈਂ ਪੱਠੇ।
ਹੁਣ ਦੇਖਾਂਗੇ। ਦੇਸੀ ਜੁਗਾੜ ਇਹਨੂੰ ਬੋਲਦੇ ਆ ਨਾ, ਪਟਾਕਾ ਹੋਵੇ ਨਾ ਹੋਵੇ, ਕੋਲੋਂ ਹੀ ਲਾ ਦੋ ਪਟਾਕਾ। ਓਏ, ਇਹ ਕਿਤੇ ਇੱਧਰ ਨਾ ਜੇ। ਮੈਂ ਤੈਨੂੰ ਦੱਸੀ ਆ ਨਾ, ਕੱਚ ਨਾ ਫੁੱਟ ਕੇ ਵੜ ਜਾਣਾ ਆਪਣੇ ਸਰੀਰ 'ਚ। ਬੋਤਲ ਕਮੀਨਿਆ, ਬੋਤਲ 'ਚ ਕਿਉਂ ਪਾਇਆ ਉਹਨੂੰ?
ਤੇ ਉਹਦੀ ਸਬਜ਼ੀ ਬਣਾਉਂਦੇ ਅੱਜ ਅਸੀਂ।
ਅੱਛਾ, ਮੈਂ ਵੀ ਦੇਖਾਂਗਾ। ਡੈਡੀ ਤੇ ਮਨਦੀਪ ਬਣਾਉਂਦੇ ਆ ਸਬਜ਼ੀ ਅੱਜ। ਲੋ ਬਈ, ਰਾਤ ਦਾ ਹੋ ਗਿਆ ਟਾਈਮ, ਆਸੇ ਪਾਸੇ ਪਟਾਕੇ ਪਟਾਕੇ ਚੱਲੀ ਜਾਂਦੇ, ਇੱਧਰੋਂ ਦਿਖਣੇ ਤਾਂ ਹੈ ਨਹੀਂ ਕਿਉਂਕਿ ਰੰਗਾਂ ਵਾਲੇ ਨਹੀਂਗੇ, ਸਾਊਂਡ ਜਿਹੇ ਹੀ ਆ। ਤੇ ਸਾਡੇ ਕੋਲ ਹਜੇ ਵੀ ਪਟਾਕੇ ਬਚੇ ਪਏ ਸੀ, ਹਨਾ ਮਨਦੀਪ?
ਹਾਂਜੀ।
ਅਸੀਂ ਸੋਚਿਆ ਫਿਰ ਨਿੱਕੇ ਨੇ ਸਵੇਰੇ ਚੱਲ ਜਾਣਾ। ਥਾਲੀ 'ਚ ਦੇਖੀ ਨਿਕਲੂਗੀ, ਗਰੰਟੀ ਹੈ, ਪਤਾ ਨਹੀਂ ਕੀ ਚੱਕਰ ਹੈ ਨਾ। ਥਾਲੀ 'ਚ ਜਾਊਗੀ ਬਾਹਰ ਯਾਰ।
ਹਾਂ।
ਹੱਥ ਮਚਾ ਲੈ, ਆ ਦੇਖੀ ਜਾਈਂ।
ਇਹ ਨਹੀਂ ਨਿਕਲਦੀ।
ਘੈਂਟ ਬਣਦੀ ਆ।
ਹਾਂ, ਨਿਕਲ ਆਈ।
ਆ ਵੇਖ, ਤੂੰ ਕਿਵੇਂ ਭੂਤਾਂ ਤਰ੍ਹਾਂ ਮੋਮਬੱਤੀ ਫੜੀ ਅੱਜ, ਭੂਤਨੀਆਂ ਕੋਲੇ ਹੁੰਦੀ ਨਾ ਫਿਲਮਾਂ ਦੇ ਵਿੱਚ। ਤੜਕੇ ਦਿਖਾਉਣੀ ਤੈਨੂੰ ਵੀਡੀਓ, ਰਾਤੀ ਜਿਹੜੇ ਕਾਂਡ ਤੂੰ ਕਰੇ, ਸੋਹਣੇ ਅੰਗਰੇਜ਼ੀ ਦੀ ਐ ਮੈਡਮੇ। ਉਹ ਦੇਖੀ ਮਨਦੀਪ, ਦੇਖੀ ਬੈਠ। ਮਨਦੀਪ, ਪਾਸੇ ਰੱਖ ਪਟਾਕਿਆਂ ਤੋਂ। ਦੇਖੀ ਕੋਲੇ ਬਈ ਮੰਜੇ ਤੇ ਪਟਾਕੇ ਆ ਵੀਰੇ, ਲੱਗੀ ਖੜੀ ਮਨਦੀਪ।
ਅੱਛਾ, ਮੋਮਬੱਤੀ।
ਡੈਡੀ ਜੀ ਦੇਖਦੇ ਪਏ ਪਏ।
ਤੇ ਹੋਰ।
ਹੱਲ ਹੋ ਗਿਆ। ਆ ਡੰਡੇ ਪਰਾਂ ਹੀ ਸਿੱਟੀ ਤੂੰ। ਮੋਮਬੱਤੀ ਦੇਖੋ ਕਿੰਨੀ ਪਿਆਰੀ ਲੱਗਦੀ ਹੈ ਨਾ। ਹੁਣ ਆਪਾਂ ਚਲਾਵਾਂਗੇ ਇਹਨੂੰ, ਕੀ ਨਾਮ ਹੈ?
ਆਲੂ ਬੰਬ।
ਆਲੂ ਬੰਬ ਨੂੰ ਫੋੜਦੇ ਆ, ਬੱਠਲ ਡਾਹੀਏ ਕਿ ਰਾਤ ਨੂੰ ਦਿਖਣਾ ਨਹੀਂਗਾ।
ਸਿੱਧਾ ਸਿੱਟਾ ਜਮਾਂ ਹੀ ਹਨਾ।
ਫੁੱਲ ਟੇਢਾ।
ਨਹੀਂ, ਨਾਰ ਜਮਾਂ ਸਿੱਧਾ।
ਅਰੇ ਮਾਰ ਚਲਾ ਕੇ।
ਏ ਟੈਨ ਚੱਲੇਗਾ ਤਾਂ ਹੋਰ ਚਲਾਓ।
ਕੋਈ ਤੇ ਗੱਲ ਹੈ ਭੈਣ, ਤੇਰਾ ਕੋਈ ਪਤਾ ਨਹੀਂ।
ਏ ਗਈ, ਕਿੰਨੀ ਤਾਂ ਗਈ ਆ।
ਲੋ ਵੀ ਦੀਵਾਲੀ ਹੈ ਜਿਹੜਾ ਰੋਜ਼ ਰੋਜ਼ ਤਾਂ ਤਿਉਹਾਰ ਆਉਂਦਾ ਨਹੀਂ, ਠੀਕ ਆ। ਤੇ ਹੁਣ ਅਗਲੇ ਸਾਲ ਹੈ ਨਾ, ਵੇਖ ਲਓ, ਕਿਸੇ ਨੇ ਤਾਂ ਦੀਵਾਲੀ ਦੇਖਣੀ ਆ ਤੇ ਕਿਸੇ ਨੇ ਨਾ ਜਿਹੜੀ ਨਹੀਂ ਦੇਖਣੀ। ਇਹ ਗੱਲ ਹੋਰ ਫਿਕਸ ਆ ਬਾਈ। ਮਤਲਬ ਹੁਣ ਅੱਜ ਕੱਲ੍ਹ ਦੇਖ ਲਓ, ਬੰਦੇ ਦਾ ਪਤਾ ਨਹੀਂ ਲੱਗਦਾ ਕਦੋਂ ਚਲਾ ਜਾਣਾ। ਜਿਹੜੀ ਵੀ ਆਪਦੇ ਦਿਨ ਹੈ ਨਾ, ਵਧੀਆ ਜੀ ਲਓ ਜ਼ਿੰਦਗੀ ਚ ਹੱਸ ਖੇਡ ਕੇ। ਹਰੇਕ ਦਿਨ ਨੂੰ ਆਖਰੀ ਦਿਨ ਸਮਝ ਕੇ ਜੀ ਲਓ, ਹੈ ਨਾ। ਮਨਦੀਪ, ਵਾਹ ਵਾਹ ਉੱਚਾ ਸਿੱਟੀ। ਸਿੱਟ ਦੇ, ਲੈ, ਮੋਟਰਸਾਈਕਲ ਤੇ। ਮਨਦੀਪ ਲੱਗਦਾ ਗੱਲ ਨੂੰ ਜ਼ਿਆਦਾ ਹੀ ਸੀਰੀਅਸ ਲੈ ਗਈ। ਇਹ ਤਾਂ ਸੱਚੀ ਆਖਰੀ ਦਿਨ ਸਮਝ ਕੇ ਜੀਣ ਲੱਗ ਗਈ।
ਓਏ ਪਾਸੇ।
ਓ ਦਿਮਾਗ ਖਰਾਬ।
ਉਹ ਸਾਲਾ ਕੀ ਕੁਛ ਕੀਤਾ ਏ ਤੂੰ? ਕੋਈ ਹਾਲ ਨਹੀਂ ਕਿ ਉੱਤੇ ਸਿੱਟ ਤੇ ਵੇਲੀ ਨੇ ਪਟਾਕੇ।
ਉਹਨੇ ਉੱਧਰੋਂ ਅੱਗ ਲਾ ਦਿੱਤੀ ਤੇ ਉੱਧਰੋਂ ਉੱਤੇ।
ਜਾ ਓਏ ਨਿੱਕੇ, ਤੂੰ ਕਿਉਂ ਸਿੱਟੇ ਸੀ? ਲੋ ਜੀ, ਸੁਬਹ ਜਿਹੇ ਦਾ ਹੋ ਗਿਆ ਟਾਈਮ, ਪਿਆਰਾ ਜਿਹਾ ਵਿਊ, ਠੀਕ ਆ। ਤੇ ਕਚਰਾ ਹੀ ਕਚਰਾ ਫੈਲਾਤਾ ਪਟਾਕਿਆਂ ਦਾ। ਮਨਦੀਪ ਇੱਧਰ ਝਾੜੂ ਕੱਢੀ ਜਾਂਦੀ ਏ। ਹਜੇ ਵੀ ਬਚੇ ਪਏ ਆ ਨਾ ਇੰਨੇ ਪਟਾਕੇ, ਦੇਖ ਲੈ।
ਨਿੱਕੇ ਹੁੰਦੇ ਲੱਭਦੇ ਹੁੰਦੇ ਸੀਗੇ ਉੱਠ ਕੇ ਸਵੇਰੇ।
ਹਾਂ, ਕਿਵੇਂ ਡੈਡੀ?
ਇਸ ਕਿਆਰੇ ਦੇ ਵਿੱਚ ਛੱਟਾ ਮਾਰਿਆ ਸੀ ਮੈਂ। ਅੱਛਾ। ਕਿਹਾ ਚੱਲ ਗਿੱਲਾ ਸੀਗਾ ਥੋੜਾ।
ਆਹ ਦੇਖੋ ਬਈ, ਇੱਥੇ ਵਧੀਆ ਨਾ ਸਰੋਂ ਉੱਗ ਗਈ ਆ।
ਛੱਟੇ ਵਾਲੀ ਵੀ ਨਿਕਲ ਗਈ, ਦੂਜੀ ਵੀ ਨਿਕਲ ਗਈ।
ਸਾਰੀ ਸਰੋਂ ਉੱਗ ਗਈ ਵਧੀਆ। ਆ ਮੋਟਰਸਾਈਕਲ ਦੀ ਹਾਲਤ ਬਹੁਤ ਖਰਾਬ ਹੋ ਗਈ, ਦੇਖੋ ਤਰੇਲ ਪੈ ਪੈ ਕੇ ਨਾ। ਆਹ ਪੂਰੀ ਲੜੀ ਸਿੱਟ ਰੱਖੀ ਹੈ। ਹੋ ਗਿਆ ਬਈ ਰੈਡੀ?
ਨਹੀਂ, ਹਜੇ ਤਾਂ ਪੱਗ ਬੰਨ੍ਹਦੀ ਹੈ।
ਲੈ ਵੀ ਨਿੱਕਾ ਸਿੰਘ ਹੋ ਗਿਆ ਰੈਡੀ ਸ਼ੈਡੀ, ਚੱਲੇ ਆ ਫਿਰ ਅੱਜ। ਮਨਦੀਪ, ਕੀ ਕਹਿੰਦਾ ਨਿੱਕਾ? ਕਹਿੰਦਾ ਹੁਣ ਤੁਸੀਂ ਆਉਣਾ ਸਾਡੇ ਕੋਲੇ, ਗੇੜਾ ਮਾਰਿਓ। ਬਾਕੀ ਬਾਈ ਚੱਲਿਆ, ਬਾਈ ਨਾਲ ਵਾਹਵਾ ਰੌਣਕ ਲੱਗੀ ਪਈ ਸੀ ਘਰੇ। ਹੁਣ ਯਾਰ ਜਮਾਂ ਹੀ ਅਸੀਂ ਤਾਂ ਸੁੰਨੇ ਸੁੰਨੇ ਹੋ ਜਾਂਗੇ। ਮੰਮੀ ਵੀ ਗੰਗਾ ਨਗਰ ਗਏ ਆ ਪਰੀ ਦੀਦੀ ਕੋਲੇ।
ਹੋਰ ਯਾਰ, ਠੀਕ ਆ। ਬਾਪੂ ਕੱਲ੍ਹ ਦਾ ਸੱਦੀ ਜਾਂਦਾ, ਕੱਲ੍ਹ ਜਾਣਾ।
ਹਾਂ, ਬਾਈ ਕੱਲ੍ਹ ਫਿਰ ਘਰੇ ਵੀ ਸੱਦੀ ਜਾਂਦੇ ਆ, ਕਿਉਂਕਿ ਬਾਈ ਦਾ ਬ੍ਰਦਰ ਵੀ ਚੰਡੀਗੜ੍ਹ ਆ, ਹਨਾ? ਫਿਰ ਘਰੇ ਵੀ ਕੋਈ ਹੋਣਾ ਚਾਹੀਦਾ। ਅੱਜ ਮੈਂ ਤੁਹਾਨੂੰ ਦਿਲ ਤੋਂ ਧੰਨਵਾਦ ਕਰਦਾ ਤੁਹਾਡੇ ਸਾਰਿਆਂ ਦੀ ਬਈ ਵਜ੍ਹਾ ਦੇ ਨਾਲ ਆਪਣੇ YouTube ਤੇ ਡਾਲਰ ਕੰਪਲੀਟ ਹੋ ਚੁੱਕੇ ਆ, ਆਪਣੀ ਛੇਤੀ ਪੇਮੈਂਟ ਆ ਜੂਗੀ। ਤੁਸੀਂ ਬਹੁਤ ਹੀ ਜ਼ਿਆਦਾ ਸਪੋਰਟ ਕੀਤਾ ਤੇ YouTube ਵਧੀਆ ਪੈਸਾ ਦਿੰਦਾ ਯਾਰ। ਜੇ ਤੁਸੀਂ ਫ੍ਰੀ ਹੋ ਨਾ ਘਰੇ ਤਾਂ YouTube ਦਾ ਕੰਮ ਵੀ ਮੈਂ ਕਹਿੰਦਾ ਸਟਾਰਟ ਕਰ ਲਓ। ਤੇ ਬਾਕੀ ਬਈ ਤੁਸੀਂ ਕੋਈ YouTube ਦਾ ਕੰਮ ਸਿੱਖਣਾ ਹੋਵੇ, ਹਾਂ, ਵਾਹਵਾ ਬੰਦੇ ਇੰਟਰਸਟਿਡ ਹੋਣਗੇ ਤਾਂ ਆਪਾਂ ਸਪੈਸ਼ਲੀ ਵੀਡੀਓ ਬਣਾ ਦਾਂਗੇ, YouTube ਦਾ ਚੈਨਲ ਕਿਵੇਂ ਬਣਦਾ, ਤੁਸੀਂ ਕਿਹੋ ਜਿਹੀ ਵੀਡੀਓ ਬਣਾ ਕੇ ਵੀਡੀਓ ਨੂੰ ਕਿੱਦਾਂ ਜਲਦੀ ਜਲਦੀ ਵਾਇਰਲ ਕਰ ਸਕਦੇ ਹੋ। ਸਾਡਾ ਤਾਂ ਕੰਮ ਆ ਵਲੋਗਿੰਗ ਦਾ। ਦੇਖੋ, ਅਸੀਂ ਜੋ ਵੀ ਆਪਾਂ ਦਿਨਚਰਿਆ ਹੁੰਦੀ ਉਹ ਬਣਾ ਕੇ ਅਪਲੋਡ ਕਰਦੇ ਹਾਂ, ਜਾਂ ਕਿਤੇ ਵੀ ਇੱਧਰ ਉੱਧਰ ਜਾਂਦੇ ਹਾਂ ਆਪਾਂ ਉੱਥੋਂ ਦਾ ਬਣਾ ਦਿੰਦੇ ਹਾਂ, ਜਾਂ ਫਿਰ ਤੁਸੀਂ ਕਹਿ ਦਿੰਦੇ ਵੀਰੇ ਡੇਲੀ ਦੀ ਵੀਡੀਓ ਪੋਸਟ ਕਰੋ, ਤਾਂ ਆਪਾਂ ਘਰੇ ਜੋ ਵੀ ਗੱਲਾਂ ਬਾਤਾਂ ਵੀ ਡੇਲੀ ਦੇ ਘਰ ਦੀ ਜੋ ਵੀ ਲਾਈਫ ਹੁੰਦੀ ਹੈ ਨਾ, ਤੇ ਉਹ ਤੁਹਾਡੇ ਨਾਲ ਮੈਂਸ਼ਨ ਕਰ ਦਿੰਦੇ ਹਾਂ। ਤੇ ਆਸਾਨ ਵੀ ਨਹੀਂਗਾ YouTube ਤੇ ਔਖਾ ਵੀ ਨਹੀਂਗਾ YouTube, ਠੀਕ ਆ। ਜੇ ਮਤਲਬ ਆਪਾਂ ਬਾਹਲੇ ਮਿਡਲ ਕਲਾਸ ਤੋਂ ਜਾਂ ਤੁਸੀਂ ਸਟੂਡੈਂਟ ਹੋ, ਹਨਾ, ਵੀ ਵਿੱਚ ਤੁਹਾਡੇ ਕੋਲ ਟਾਈਮ ਹੈਗਾ, ਫ੍ਰੀ ਟਾਈਮ ਕਰ ਲੈ ਯਾਰ YouTube, ਕੋਈ ਮਹੀਨੇ ਦਾ 20,000 ਜੇ ਆਵੇ, 10,000, 20,000, ਹਨਾ, ਕਿਤੋਂ ਛੱਡਣਾ। ਤੇ ਤਾਂ ਕਰਕੇ ਤੁਸੀਂ ਮੈਨੂੰ ਜ਼ਰੂਰ ਦੱਸਣਾ ਕਮੈਂਟ ਕਰਕੇ, ਤੇ ਨਾਲੇ ਆਪਣੀ ਵੀਡੀਓ ਨੂੰ ਕਿੱਥੋਂ ਕਿੱਥੋਂ ਦੇਖਦੇ ਆ ਵੀ ਕਮੈਂਟ ਕਰਿਓ। ਤੇ ਹੋਰ ਬਾਕੀ ਤਾਂ ਲਵ you ਸਾਰਿਆਂ ਨੂੰ। ਆਪਾਂ ਮਿਲਦੇ ਹਾਂ ਇੱਕ ਨਵੇਂ ਵਲੋਗ ਦੇ ਨਾਲ। ਆਪਣਾ ਖਿਆਲ ਰੱਖਿਓ, ਬਹੁਤ ਹੀ ਜ਼ਿਆਦਾ ਲਵ you ਸਾਰਿਆਂ ਨੂੰ।